अरदास अज गुरु, पंजाब रहे, पंजाब को रहे। आप, चलो से गुरु के दर ते की चढ़ी खरा च रहे बसता रहे चलो अमिक स्थान खड़े गुरु साहब नेता ਪੰਜਾਬ ਪਾਸ ਤੋਂ ਉੱਪਰ ਉਹ ਕੀ ਇਨਸਾਨੀਅਤ ਦੀ ਗੱਲ ਕੀਤੀ ਜਾਵੇ ਪਰ ਇਸ ਸਾਡੇ ਨਿਹਾਰ ਦੇ ਵਿੱਚ ਜਾਂ ਤੇ ਧਰਮ ਨੂੰ ਲੈ ਕੇ ਬਹੁਤ ਵੱਡਾ ਇੱਕ ਕਥਨ ਜਿਹੜਾ ਦੇਖੋ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ ਔਰ ਸਾਡੇ ਗੁਰੂਆਂ ਨੇ ਸਾਂਝੀ ਬਾਲਤਾ ਦਾ ਸੰਦੇਸ਼ ਦਿੱਤਾਗਾ ਸਾਨੂੰ ਸਾਰਿਆਂ ਨੂੰ ਪ੍ਰਣ ਕਰਨਾ ਚਾਹੀਦਾ ਔਰ ਸਾਰਿਆਂ ਨੂੰ ਇਹ ਜਾਤ ਪਾਤ ਦੀ ਜਿਹੜੀ ਪ੍ਰਥਾ ਹੈਗੇ ਨੂੰ ਖਤਮ ਕਰਕੇ ਸਾਂਝੀ ਬਾਲਤਾ ਦੇ ਸੰਦੇਸ਼ ਤੇ ਚੱਲਣਾ ਚਾਹੀਦਾ ਔਰ ਗੁਰੂ ਸਾਹਿਬ ਦੀ ਸਖਿਆਮਤ ਚੱਲਣਾ ਚਾਹੀਦਾ ਗੁਰੂ ਸਾਹਿਬਾਂ ਦਾ ਅੱਜ ਪ੍ਰਕਾਸ਼ ਦਿਹਾੜਾ ਕਾ ਮੇਰੇ ਵੱਲੋਂ ਇੱਕ ਵਾਰ ਫੇਰ ਸਾਰਿਆਂ ਨੂੰ ਬहोत-ਬहोत ਮੁਬਾਰਕਾਂ ਔਰ ਇਹੀ ਅਰਦਾਸ ਕੀਤੀ ਹੈ ਗੁਰੂ ਬਾਬਾ ਰਾਸ ਸਾਹਿਬ ਦੇ ਅੱਗੇ ਕਿ ਪੰਜਾਬ ਚੜ੍ਹਦੀ ਕਲਾ ਚ ਰਹੇ ਪੰਜਾਬੀ ਚੜ੍ਹਦੀ ਕਲਾ ਚ ਰਹਿਣ ਔਰ ਦੁਨੀਆ ਸੇ ਤਰ੍ਹਾਂ ਕੋ ਗੁਬਸਦੀ ਰਹੇ ਔਰ ਲੋਕ ਤਰੱਕੀ ਕਰਦੇ ਰਹੇ ਜੀ ਜਿਹੜਾ ਉਹਦੇ ਵਿੱਚ ਕੁਝ ਹਿੰਦੂਆਂ ਨੂੰ ਵਾਪਸ ਭੇਜੇਗਾ ਕਿ ਤੁਸੀਂ ਪਾਕਿਸਤਾਨ ਮਲੋ ਕਹਨਾ ਕਿ ਇਸ ਤਰ੍ਹਾਂ ਦਾ ਵਿਤਕਰਾ ਨਹੀਂ ਹੋਣਾ ਚਾਹੀਦਾ ਅਸੀਂ ਗੁਰੂ ਘਰ ਦੇ ਅੰਦਰ ਖੜੇ ਆਂਗੇ ਗੁਰੂ ਸਾਹਿਬਾਨ ਦਾ ਸੰਦੇਸ਼ ਗੁਰੂ ਸਾਹਿਬਾਨ ਦਾ ਉਪਦੇਸ਼ ਇਹੀ ਆ ਸਮੁੱਚੀ ਮਾਨਵਤਾ ਨੂੰ ਕਿ ਸਾਰੇ ਬਰਾਬਰ ਨੇ ਸਵੇ ਸਾਂਝੀ ਬਾਲਤਾ ਦਾ ਸੰਦੇਸ਼ ਦਿੱਤਾ ਹੈਗਾ ਸੋ ਸਾਨੂੰ ਸਾਰਿਆਂ ਨੂੰ ਗੁਰੂ ਸਾਹਿਬਾਨ ਦੇ ਸੰਦੇਸ਼ ਤੇ ਚੱਲਣ ਦੀ ਲੋੜ ਆ ਜੀ ਮਾ ਸਾਹਿਬ ਆਇਂ ਜੀ ਖਾਲਸਾ ਜੀ ਜੀ ਗਿਆਨ ਧਿਆਨ ਕਿਛ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ ਗੁਰੂ ਨਾਨਕ ਹੋ ਜਨ ਕਲ ਰੱਖੀ ਮੇਰੀ ਸਤ ਗੁਰ ਨਾਨਕ ਪ੍ਰਗਟਿਆ ਸਤ ਗੁਰ ਨਾਨਕ ਪ੍ਰਗਟਿਆ ਮਿੱਟੀ ਤੁੰਦ ਜਗ ਚਾਨਣ ਹੋਵਾ ਚੋਂ ਕਰ ਸੂਰਜ ਨਿਕਲਿਆ ਹੋ ਤਾਰੇ ਛਪਿਆਂ ਦੇਰ ਭਲੋ ਆ ਤਾਰੇ ਛਪਿਆਂ ਦੇਰ ਭਲੋ ਧਰਤੀ ਦੀ ਕੋਕ ਸੁਣੀ ਵੇਖੀ ਡਾਡੀ ਤੰਗ ਲਕਾਈ ਲੁੱਟ ਲਈ ਲਟੇਰਿਆਣੇ ਦੋਲਤ ਜਿੱਥੇ ਨਜ਼ਰੀ ਆਈ ਹੁਸਨਾਵਿਆਂ ਚੋਰਾਣੇ ਕੀਤੀ ਗਰਮ ਲੁੱਟਦੀ ਮੰਡੀ ਹਮਦਰਦ ਗਰੀਬਾਂ ਦਾ ਆਇਆ ਗੁਰੂ ਨਾਨਕ ਤਲ ਮੰਡੀ ਕੋਈ ਵੀਰਾ ਵੀਰੇ ਦਾ ਕੋਈ ਵੀਰਾ ਵੀਰੇ ਦਾ ਜੀ ਨਹੀਂ ਸੀ ਦਰਦ ਮਡੋਂਦਾ ਟਿੱਕੇ ਪਾਰਤ ਫੁਲਵਾੜੀ ਦੇ ਹਰਥਾਂ ਤੇ ਫੁੱਲ ਕਮ ਲਾ ਕੇ ਟਿੱਕੇ ਇਸ ਸੰਸਾਰ ਚ ਲਾਦ ਬਣੇ ਖੜਕੇ ਨੈ ਮੰਦਰ ਵਿੱਚ ਚੰਡੀ ਹਮਦਰਦ ਗਰੀਬਾਂ ਦਾ ਹਮਦਰਦ ਗਰੀਬਾਂ ਦਾ